ਜਿਵੇਂ ਜਿਵੇਂ ਅਸੀਂ ਮਾਡਰਨ ਹੁੰਦੇ ਜਾ ਰਹੇ ਹਾਂ, ਅਸੀਂ ਉਨੇ ਹੀ ਇਲਿਟਰੇਟ ਹੁੰਦੇ ਜਾ ਰਹੇ ਹਾਂ। ਹੋਣਾ ਤਾਂ ਕੀ ਸੀ ਵੀ ਅਸੀਂ ਆਪਣੇ ਆਪ ਨੂੰ ਇਹ ਕਹਿ ਰਹੇ ਸੀ ਵੀ ਅਸੀਂ ਐਜੂਕੇਟਡ ਹੋ ਰਹੇ ਹਾਂ, ਸਿੱਖਿਅਤ ਹੋ ਰਹੇ ਹਾਂ। ਬੇਸਿਕਲੀ ਅਸੀਂ ਆਪਣੇ ਬੇਸ ਤੋਂ ਹੀ ਭਟਕ ਗਏ। ਅੱਜ ਸਾਡੀਆਂ ਕੁੜੀਆਂ ਦੇ ਵਿੱਚ ਡਰਿੰਕ ਕਰਨ ਦਾ ਬਹੁਤ ਕਰੇਜ਼ ਹੈ, ਬਹੁਤ ਜ਼ਿਆਦਾ ਕਰੇਜ਼ ਹੈ। ਨਾਰਮਲੀ ਮੈਂ ਦੇਖਦਾ ਸਾਰਾ ਦਿਨ, ਕਿਸੇ ਨੂੰ ਵੋਡਕਾ ਪਸੰਦ ਆ ਰਹੀ ਹੈ, ਕਿਸੇ ਨੂੰ ਟਕੀਲਾ ਆ ਰਿਹਾ, ਕਿਸੇ ਨੂੰ ਕਾਕਟੇਲ ਆ ਰਿਹਾ, ਸਮਥਿੰਗ ਲਾਈਕ that. ਪਰ ਉਹਨਾਂ ਨੂੰ ਇੱਕ ਚੀਜ਼ ਨਹੀਂ ਪਤਾ, ਇੱਕ ਬੰਦੇ ਦਾ ਜਿੰਨਾ ਦੋ ਸੌ ਐਮ ਐਲ ਸ਼ਰਾਬ ਪੀ ਕੇ ਸਰੀਰ ਨੂੰ ਨੁਕਸਾਨ ਹੁੰਦਾ ਹੈ, ਉਨਾ ਨੁਕਸਾਨ ਇੱਕ ਕੁੜੀ ਨੂੰ ਦਸ ਐਮ ਐਲ ਸ਼ਰਾਬ ਪੀ ਕੇ ਹੋ ਜਾਂਦਾ। ਤੁਸੀਂ ਆਪਣੇ ਆਪ ਦੇਖੋ ਕਿ ਲੜਕੀਆਂ ਵਾਸਤੇ, ਫੀਮੇਲਸ ਵਾਸਤੇ ਅਲਕੋਹਲ ਕਿੰਨੀ ਜ਼ਿਆਦਾ ਬੁਰੀ ਹੈ। ਰੀਜ਼ਨ, ਜਿਹੜਾ ਲੜਕੀ ਦਾ ਕੁਦਰਤ ਨੇ ਸਰੀਰ ਬਣਾਇਆ ਹੈ, ਉਹ ਬਹੁਤ ਕੋਮਲ ਬਣਾਇਆ ਹੈ, ਬਾਹਰੋਂ ਵੀ ਅੰਦਰੋਂ ਵੀ। ਉਹਦੇ ਜਿਹੜੇ ਅੰਦਰਲੇ ਆਰਗਨਸ ਨੇ, ਉਹ ਇੰਨੇ ਹਾਰਡ ਨਹੀਂ ਹੁੰਦੇ ਜਿੰਨੇ ਮੇਲ ਦੇ ਹੁੰਦੇ ਨੇ।